ਅੱਜ ਤੇ ਬਾਅਦ ਆ ਪਿੰਡ ਮਾ ਨਹੀਂ ਆਉਣਾ ਹੈ, ਬੋਲ।
ਹੈ।
ਅੱਜ ਤੇ ਬਾਅਦ ਆ ਪਿੰਡ 'ਚ ਨਹੀਂ ਆਉਣਾ, ਅਕਾਲੀਆਂ ਦਾ ਪਿੰਡ ਹੈ।
ਕੋਈ ਗੱਲ ਨਹੀਂ ਯਾਰ, ਅਸੀਂ ਤਾਂ ਬਿਨਾਂ ਪੁੱਛੇ ਨਹੀਂ ਜੀ ਕਿਸੇ ਦੇ।
ਹਾਂ, ਪਾ- ਪੇਂਟ ਮਾਰ ਕੰਧ ਪਰ ਹੁਣ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਲੈਕਸ਼ਨਾਂ ਦੇ ਟਾਈਮ ਹਰ ਇੱਕ ਪਾਰਟੀ ਪਿੰਡਾਂ ਵਿੱਚ ਬੈਨਰਾਂ ਜਾਂ ਪੋਸਟਰਾਂ ਰਾਹੀਂ ਆਪਣੀ ਆਪਣੀ ਮਸ਼ਹੂਰੀ ਕਰਦੀ ਹੈ। ਉਸੇ ਤਰ੍ਹਾਂ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਬੰਦਾ ਪਿੰਡ ਵਿੱਚ ਪੇਂਟ ਰਾਹੀਂ ਇਸ਼ਤਿਹਾਰ ਬਣਾ ਰਿਹਾ ਸੀ, ਜੋ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਸੀ। ਦੱਸ ਦਈਏ ਕਿ ਜਦੋਂ ਇੱਕ ਅਕਾਲੀ ਪਾਰਟੀ ਦਾ ਸਮਰਥਕ ਉਸ ਬੰਦੇ ਨੂੰ ਇਸ਼ਤਿਹਾਰ ਬਣਾਉਂਦੇ ਦੇਖਦਾ ਹੈ ਤਾਂ ਉਸ ਤੇ ਟੁੱਟ ਕੇ ਪੈ ਜਾਂਦਾ ਹੈ ਤੇ ਉਸ ਨੂੰ ਉੱਥੋਂ ਭਜਾ ਦਿੰਦਾ ਹੈ। ਅਕਾਲੀ ਸਮਰਥਕ ਦੁਆਰਾ ਕੇਜਰੀਵਾਲ ਬਾਰੇ ਕਿਵੇਂ ਕਰੜੇ ਬੋਲ ਬੋਲੇ ਗਏ, ਆਓ ਤੁਹਾਡੇ ਨਾਲ ਕਰਦੇ ਹਾਂ ਇਸ ਵੀਡੀਓ ਰਾਹੀਂ ਸਾਂਝਾ।
ਅੱਜ ਤੇ ਬਾਅਦ ਆ ਪਿੰਡ ਮਾ ਨਹੀਂ ਆਉਣਾ ਹੈ, ਬੋਲ।
ਹੈ।
ਅੱਜ ਤੇ ਬਾਅਦ ਆ ਪਿੰਡ 'ਚ ਨਹੀਂ ਆਉਣਾ, ਅਕਾਲੀਆਂ ਦਾ ਪਿੰਡ ਹੈ।
ਕੋਈ ਗੱਲ ਨਹੀਂ ਯਾਰ, ਅਸੀਂ ਤਾਂ ਬਿਨਾਂ ਪੁੱਛੇ ਨਹੀਂ ਜੀ ਕਿਸੇ ਦੇ।
ਹਾਂ, ਪਾ- ਪੇਂਟ ਮਾਰ ਕੰਧ ਪਰ ਹੁਣ।
ਕੋਈ ਨਾ, ਬੰਦ ਕਰ ਦਿੰਦੇ।
ਹਾਂ, ਹੁਣੇ ਮਾਰ, ਮੈਨੂੰ ਆ ਦਿਖ ਨਾ ਜਾਵੇ ਤੇਰਾ ਟੈਂਪੂ ਟੁੰਪੂ ਜਾਂ ਤਾਮ ਝਾਮ ਜਾਂ ਮੈਂ ਸਾਰੇ ਹੀ ਚੱਕ ਲੈ ਜਾਊਂਗਾ ਨਾਲੇ। ਨਹੀਂ, ਠੀਕ ਹੈ, ਤੂੰ ਵੀ ਸੁਣ ਲੈ।
ਕੋਈ ਗੱਲ ਨਹੀਂ ਯਾਰ, ਅਸੀਂ
ਆ ਪੇਂਟ ਮਰਾ ਉਰੇ, ਪੇਂਟ ਮਰਾ।
ਕੋਈ ਗੱਲ
ਪੁੱਛ ਕੇ ਕੇਜਰੀਵਾਲ ਭੈਣ ਦੀ ਉਹਦੀ ਭਈਏ ਦੀ ਵੀ ਸੁਣ ਲੈ।
ਕੋਈ।
ਆ ਪੇਂਟ ਮਰਾ ਉਰੇ, ਪੇਂਟ ਮਰਾ। ਪੁੱਛ ਕੇ ਕੇਜਰੀਵਾਲ ਭੈਣ ਦੀ ਉਹਦੀ ਭਈਏ ਦੀ।